ਡੀਅਰ ਸਟੂਡੈਂਟਸ, ਅੱਜ ਕਲਾਸ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਲੜਾਈਆਂ ਦਾ ਵਰਣਨ ਕੁਐਸਚਨ ਕੀਤਾ ਗਿਆ ਔਰ ਇਸ ਵੀਡੀਓ ਨੂੰ ਤੁਸੀਂ ਧਿਆਨ ਨਾਲ ਸੁਣ ਲੈਣਾ, ਦੇਖ ਲੈਣਾ, ਤੁਹਾਨੂੰ ਇਹ ਕੁਐਸਚਨ ਯਾਦ ਵੀ ਹੋ ਜਾਊਗਾ, ਸਮਝ ਵੀ ਆ ਜਾਵੇਗੀ। ਚਲੋ ਸ਼ੁਰੂ ਕਰਦੇ ਹਾਂ ਆਪਾਂ। ਵੀ ਜਦੋਂ ਲਾਹੌਰ ਦੇ ਕਾਜੀ ਰੁਸਤਮ ਖਾਂ ਦੀ ਧੀ ਕੌਲਾਂ, ਲਾਹੌਰ ਦੇ ਕਾਜੀ ਰੁਸਤਮ ਖਾਂ ਦੀ ਧੀ ਕੌਲਾਂ ਗੁਰੂ ਸਾਹਿਬ ਜੀ ਦੀ, ਯਾਨੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚੇਲੀ ਬਣ ਗਈ, ਪੈਰੋਕਾਰ ਬਣ ਗਈ, ਤਾਂ ਇਸ ਗੱਲ ਤੇ ਉਹਨਾਂ ਦੇ ਪਿਤਾ ਜੀ ਨੂੰ ਬਹੁਤ ਗੁੱਸਾ ਆਇਆ, ਰੁਸਤਮ ਖਾਂ ਨੂੰ ਬਹੁਤ ਗੁੱਸਾ ਆਇਆ। ਤਾਂ ਉਸ ਰੁਸਤਮ ਖਾਂ ਨੇ ਫਿਰ ਸ਼ਾਹਜਹਾਂ ਨੂੰ ਸਿੱਖਾਂ ਦੇ ਖਿਲਾਫ ਕਦਮ ਚੁੱਕਣ ਲਈ ਭੜਕਾਇਆ। ਸਿੱਖਾਂ ਦੇ ਖਿਲਾਫ ਗਲਤ ਮੈਸੇਜ ਪਹੁੰਚਾ ਕੇ ਸ਼ਾਹਜਹਾਂ ਨੂੰ ਸਿੱਖਾਂ ਦੇ ਖਿਲਾਫ ਕਰ ਦਿੱਤਾ। ਤਾਂ ਇਸ ਤਰ੍ਹਾਂ ਫਿਰ ਸਿੱਖਾਂ ਤੇ ਮੁਗਲਾਂ ਦੇ ਵਿਚਕਾਰ ਚਾਰ ਲੜਾਈਆਂ ਹੋਈਆਂ ਸਨ ਤੇ ਜਿਨ੍ਹਾਂ ਵਿੱਚੋਂ ਪਹਿਲੀ ਲੜਾਈ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਲੜਾਈ। ਇਹ ਲੜਾਈ ਸੋਲਾਂ ਸੌ ਚੌਂਹਠ ਦੇ ਵਿੱਚ ਹੋਈ ਸੀਗੀ ਔਰ ਇਸ ਲੜਾਈ ਦਾ ਕਾਰਨ ਸੀਗਾ ਸ਼ਾਹੀ ਬਾਜ। ਇਹ ਸ਼ਾਹੀ ਬਾਜ ਮੁਗਲਾਂ ਦਾ ਸੀ ਤੇ ਇਹ ਸ਼ਾਹੀ ਬਾਜ ਸਿੱਖਾਂ ਦੇ ਹੱਥ ਲੱਗ ਗਿਆ। ਮੁਗਲਾਂ ਨੇ ਵਾਪਸ ਮੰਗਣ ਦੀ ਗੱਲ ਕੀਤੀ, ਪਰ ਸਿੱਖਾਂ ਨੇ ਸ਼ਾਹੀ ਬਾਜ ਵਾਪਸ ਕਰਨ ਤੋਂ ਨਾ ਕਰ ਦਿੱਤਾ ਗਿਆ, ਜਿਸ ਤੇ ਥੋੜ੍ਹਾ ਬਹੁਤਾ ਝਗੜਾ ਹੋ ਗਿਆ। ਔਰ ਜਦੋਂ ਇਸ ਗੱਲ ਦਾ ਪਤਾ ਸ਼ਾਹਜਹਾਂ ਨੂੰ ਲੱਗਿਆ ਤਾਂ ਫਿਰ ਉਸ ਨੇ ਮੁਖਲਿਸ ਖਾਂ ਦੀ ਅਗਵਾਈ ਦੇ ਵਿੱਚ ਸੱਤ ਹਜ਼ਾਰ ਸਿੱਖ ਸੈਨਿਕ ਜਿਹੜੇ ਸਿੱਖਾਂ ਦੇ ਖਿਲਾਫ ਲੜਨ ਲਈ ਭੇਜੇ ਸਨ। ਸਿੱਖ ਵੀ ਅੱਗੋਂ ਬੜੀ ਬਹਾਦਰੀ ਨਾਲ ਲੜੇ ਤੇ ਮੁਗਲ ਸੈਨਾ ਦੇ ਵਿੱਚ ਭਗਦੜ ਮਚ ਗਈ ਤੇ ਮੁਖਲਿਸ ਖਾਂ ਇਸ ਲੜਾਈ ਦੇ ਵਿੱਚ ਮਾਰਿਆ ਗਿਆ ਸੀਗਾ। ਔਰ ਇਸ ਲੜਾਈ ਦਾ ਕਾਰਨ ਹੈ ਸ਼ਾਹੀ ਬਾਜ। ਕਿਹਨਾਂ ਦਾ ਸੀ? ਮੁਗਲਾਂ ਦਾ ਸੀ। ਕਿਹਨਾਂ ਨੇ ਲੈ ਲਿਆ? ਸਿੱਖਾਂ ਨੇ। ਤੇ ਸਿੱਖਾਂ ਨੇ ਵਾਪਸ ਨਹੀਂ ਕੀਤਾ, ਜਿਹਦੇ ਤੇ ਇਹ ਝਗੜਾ ਹੋਇਆ। ਔਰ ਜਦੋਂ ਇਹ ਗੱਲ ਸ਼ਾਹਜਹਾਂ ਨੂੰ ਪਤਾ ਲੱਗੀ ਤੇ ਫਿਰ ਉਹਨੇ ਮੁਖਲਿਸ ਖਾਂ ਦੀ ਅਗਵਾਈ ਵਿੱਚ ਸੱਤ ਹਜ਼ਾਰ ਸੈਨਿਕ ਭੇਜੇ ਤੇ ਮੁਖਲਿਸ ਖਾਂ ਇਸ ਲੜਾਈ ਵਿੱਚ ਮਾਰਿਆ ਗਿਆ ਸੀ ਤੇ ਇਹ ਲੜਾਈ ਸਿੱਖਾਂ ਨੇ ਜਿੱਤ ਲਈ ਸੀਗੀ। ਔਰ ਇਸ ਤੋਂ ਬਾਅਦ ਜਿਹੜੀ ਦੂਸਰੀ ਲੜਾਈ ਹੈ, ਉਹ ਲੜਾਈ ਹੈ ਲਹਿਰਾ ਦੀ ਲੜਾਈ। ਇਹ ਵੀ ਸੋਲਾਂ ਸੌ ਚੌਂਤੀ ਦੇ ਵਿੱਚ ਹੋਈ ਸੀਗੀ। ਸੋਲਾਂ ਸੌ ਚੌਂਤੀ ਦੇ ਵਿੱਚ ਇਹ ਲੜਾਈ ਹੋਈ ਹੈ ਬਠਿੰਡੇ ਦੇ ਨੇੜੇ ਲਹਿਰਾ ਦੇ ਸਥਾਨ ਤੇ। ਹੁਣ ਇਸ ਲੜਾਈ ਦਾ ਕਾਰਨ ਕੀ ਸੀ? ਇਹ ਘੋੜੇ ਸੀਗੇ। ਉਹ ਸ਼ਾਹੀ ਬਾਜ ਮੁਗਲਾਂ ਦਾ ਸੀਗਾ, ਇਹ ਘੋੜੇ ਸਿੱਖਾਂ ਦੇ ਸੀਗੇ। ਤਾਂ ਇਹ ਘੋੜੇ ਜਿਹੜੇ ਸੀਗੇ ਗੁਰੂ ਸਾਹਿਬ ਨੂੰ ਭੇਟ ਕਰਨ ਲਈ ਜਾ ਰਹੇ ਸੀਗੇ, ਪਰ ਰਸਤੇ ਦੇ ਵਿੱਚ ਮੁਗਲਾਂ ਨੇ ਇਹ ਘੋੜੇ ਉਹਨਾਂ ਤੋਂ ਖੋਹ ਲਏ। ਜਦੋਂ ਗੁਰੂ ਜੀ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਫਿਰ ਉਹਨਾਂ ਨੇ ਭਾਈ ਬਿਧੀ ਚੰਦ ਜੀ ਨੂੰ ਕਿਹਾ ਵੀ ਤੁਸੀਂ ਜਾਓ ਤੇ ਘੋੜੇ ਵਾਪਸ ਲੈ ਕੇ ਆਓ।
ਭਾਈ ਬਿਧੀ ਚੰਦ ਜੀ ਆਪਣਾ ਰੂਪ ਬਦਲ ਕੇ, ਭੇਸ ਬਦਲ ਕੇ ਗਏ ਤੇ ਘੋੜੇ ਵਾਪਸ ਲੈ ਗਏ, ਘੋੜੇ ਵਾਪਸ ਲੈ ਆਂਦੇ। ਪਰ ਜਦੋਂ ਇਸ ਗੱਲ ਦਾ ਸ਼ਾਹਜਹਾਂ ਨੂੰ ਪਤਾ ਲੱਗਿਆ ਤੇ ਉਸ ਨੇ ਫਿਰ ਕੀ ਕੀਤਾ, ਲੱਲਾ ਬੇਗ ਤੇ ਕਮਰ ਬੇਗ ਦੀ ਅਗਵਾਈ ਵਿੱਚ ਇੱਕ ਵੱਡੀ ਫੌਜ ਭੇਜੀ ਸਿੱਖਾਂ ਦੇ ਨਾਲ ਲੜਨ ਦੇ ਲਈ। ਇਸ ਲੜਾਈ ਦੇ ਵਿੱਚ ਜਿਹੜਾ ਉਹਨਾਂ ਨੇ ਲੱਲਾ ਬੇਗ ਤੇ ਕਮਰ ਬੇਗ ਭੇਜਿਆ ਸੀ, ਉਹ ਮਾਰੇ ਗਏ, ਸਿੱਖ ਜਿੱਤ ਗਏ। ਪਰ ਇਸ ਲੜਾਈ ਦੇ ਵਿੱਚ ਭਾਈ ਜੇਠਾ ਜੀ ਵੀ ਸ਼ਹੀਦ ਹੋਏ ਸਨ। ਇਹ ਦੂਸਰੀ ਲੜਾਈ ਸੀ। ਪਹਿਲੀ ਲੜਾਈ ਦਾ ਕਾਰਨ ਸੀ ਸ਼ਾਹੀ ਬਾਜ, ਦੂਜੀ ਲੜਾਈ ਦਾ ਕਾਰਨ ਹੈ ਦਿਲਬਾਗ ਤੇ ਗੁਲਬਾਗ ਘੋੜੇ। ਸ਼ਾਹੀ ਬਾਜ ਮੁਗਲਾਂ ਦਾ ਸੀ, ਸਿੱਖਾਂ ਨੇ ਲੈ ਲਿਆ ਸੀਗਾ, ਵਾਪਸ ਨਹੀਂ ਕੀਤਾ। ਦਿਲਬਾਗ ਤੇ ਗੁਲਬਾਗ ਘੋੜੇ ਜਿਹੜੇ ਸੀਗੇ, ਉਹ ਸਿੱਖਾਂ ਦੇ ਸੀ, ਮੁਗਲਾਂ ਨੇ ਖੋਹ ਲਏ ਸੀ, ਬਿਧੀ ਚੰਦ ਵਾਪਸ ਲੈ ਆਇਆ ਸੀਗਾ। ਪਰ ਜਦੋਂ ਸ਼ਾਹਜਹਾਂ ਨੂੰ ਇਸ ਗੱਲ ਦਾ ਪਤਾ ਚੱਲਿਆ ਤੇ ਫਿਰ ਉਹਨੇ ਲੱਲਾ ਬੇਗ ਤੇ ਕਮਰ ਬੇਗ ਨੂੰ ਭੇਜਿਆ ਸੀ ਲੜਨ ਲਈ, ਪਰ ਸਿੱਖ ਫਿਰ ਵੀ ਜਿੱਤ ਗਏ ਔਰ ਲੱਲਾ ਬੇਗ ਤੇ ਕਮਰ ਬੇਗ ਇਸ ਲੜਾਈ ਦੇ ਵਿੱਚ ਜਿਹੜਾ ਸੀਗਾ ਸ਼ਹੀਦ ਹੋ ਗਏ ਸੀ। ਉਸ ਤੋਂ ਬਾਅਦ ਤੀਸਰੀ ਲੜਾਈ ਜਿਹੜੀ ਹੈ, ਉਹ ਹੈ ਕਰਤਾਰਪੁਰ ਸਾਹਿਬ ਦੀ ਲੜਾਈ। ਤੀਸਰੀ ਲੜਾਈ ਜਿਹੜੀ ਹੈ, ਕਰਤਾਰਪੁਰ ਸਾਹਿਬ ਦੀ ਲੜਾਈ ਹੈ। ਇਹ ਸੋਲਾਂ ਸੌ ਪੈਂਤੀ ਵਿੱਚ ਹੋਈ ਸੀ। ਇਹਦਾ ਕਾਰਨ ਸੀ ਪੈਂਦਾ ਖਾਂ। ਹੁਣ ਹੈਗਾ ਕੀ ਸੀ ਵੀ ਕਿ ਜਿਹੜਾ ਪੈਂਦਾ ਖਾਂ ਸੀ, ਉਹ ਗੁਰੂ ਸਾਹਿਬ ਜੀ ਕੋਲ ਨੌਕਰੀ ਕਰਦਾ ਸੀਗਾ। ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਹਟਾ ਦਿੱਤਾ ਕੰਮ ਤੋਂ, ਨੌਕਰੀ ਤੋਂ ਹਟਾ ਦਿੱਤਾ ਔਰ ਹਟਾ ਦਿੱਤਾ ਤਾਂ ਫਿਰ ਗੁਰੂ ਜੀ ਦੇ ਖਿਲਾਫ ਹੋ ਗਿਆ। ਉਹ ਸ਼ਾਹਜਹਾਂ ਕੋਲ ਗਿਆ ਤੇ ਉਹਨਾਂ ਨੇ ਸ਼ਾਹਜਹਾਂ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ, ਗੁਰੂ ਜੀ ਦੇ ਖਿਲਾਫ ਕਾਰਵਾਈ ਕਰਨ ਲਈ ਉਹਨਾਂ ਨੂੰ ਉਕਸਾਇਆ। ਤੇ ਫਿਰ ਸ਼ਾਹਜਹਾਂ ਨੇ ਪੈਂਦਾ ਖਾਂ ਨੂੰ ਤੇ ਨਾਲ ਉਹਨਾਂ ਦੇ ਇੱਕ ਹੋਰ ਬੰਦਾ ਭੇਜਿਆ, ਕਾਲੇ ਖਾਂ। ਪੈਂਦਾ ਖਾਂ ਤੇ ਉਹਦੇ ਨਾਲ ਕਾਲਾ ਖਾਂ, ਕਾਲੇ ਖਾਂ ਨੂੰ ਭੇਜਿਆ ਸਿੱਖਾਂ ਦੇ ਖਿਲਾਫ ਫੌਜ ਦੇ ਕੇ ਉਹਨਾਂ ਤੇ ਹਮਲਾ ਕਰਨ ਲਈ। ਤੇ ਇਹ ਜਿਹੜੀ ਲੜਾਈ ਸੀ, ਇਸ ਲੜਾਈ ਦੇ ਵਿੱਚ ਗੁਰੂ ਜੀ ਦੇ ਦੋ ਪੁੱਤਰ ਬਾਬਾ ਗੁਰਦਿੱਤਾ ਜੀ ਤੇ ਤੇਗ ਬਹਾਦਰ ਜੀ, ਉਹ ਬਹਾਦਰੀ ਨਾਲ ਲੜੇ ਸੀ। ਕਾਲਾ ਖਾਂ ਤੇ ਪੈਂਦਾ ਖਾਂ ਇਸ ਲੜਾਈ ਦੇ ਵਿੱਚ ਸ਼ਹੀਦ ਹੋ ਗਏ ਤੇ ਸਿੱਖ ਜਿਹੜੇ ਸੀ ਜਿੱਤ ਗਏ ਸੀਗੇ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਲਾਸਟ ਲੜਾਈ ਸੀਗੀ, ਫਗਵਾੜਾ ਦੀ ਲੜਾਈ। ਫਗਵਾੜਾ ਦੀ ਲੜਾਈ, ਇਹ ਲੜਾਈ ਸੋਲਾਂ ਸੌ ਪੈਂਤੀ ਵਿੱਚ ਹੋਈ। ਸਿੱਖ ਤੇ ਮੁਗਲ ਸੂਬੇਦਾਰ ਸੀ ਅਹਿਮਦ ਖਾਂ, ਇਹਦੇ ਵਿਚਕਾਰ। ਜਦੋਂ ਕਰਤਾਰਪੁਰ ਦੀ ਲੜਾਈ ਸਮਾਪਤ ਹੋਈ ਤੇ ਗੁਰੂ ਹਰਗੋਬਿੰਦ ਜੀ ਥੋੜ੍ਹੇ ਸਮੇਂ ਲਈ ਫਗਵਾੜਾ ਸਾਹਿਬ ਵਿਖੇ ਖੜ੍ਹੇ ਸੀਗੇ, ਫਗਵਾੜਾ ਸਾਹਿਬ ਵਿਖੇ ਠਹਿਰੇ ਸੀਗੇ ਤੇ ਅਹਿਮਦ ਖਾਨ ਨੇ ਉੱਥੇ ਅਚਾਨਕ ਜਿਹੜਾ ਸੀ ਉਹਨਾਂ ਤੇ ਹਮਲਾ ਕਰ ਦਿੱਤਾ। ਠੀਕ ਹੈ, ਤੇ ਜਿਹਦੇ ਕਰਕੇ ਥੋੜ੍ਹੀ ਜਿਹੀ ਲੜਾਈ ਝਗੜਾ ਹੋਇਆ, ਪਰ ਇਹ ਲੜਾਈ ਜਿਹੜੀ ਸੀ ਜ਼ਿਆਦਾ ਮਹੱਤਵਪੂਰਨ ਨਹੀਂ ਸੀ। ਤਾਂ ਇਸ ਤਰ੍ਹਾਂ ਜਿਹੜਾ ਸੀ ਸਿੱਖਾਂ, ਗੁਰੂ ਹਰਗੋਬਿੰਦ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਮੁਗਲਾਂ ਦੇ ਵਿਚਕਾਰ ਚਾਰ ਜਿਹੜੀਆਂ ਲੜਾਈਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਲੜਾਈ, ਜਿਹਦਾ ਕਾਰਨ ਸੀ ਸ਼ਾਹੀ ਬਾਜ, ਸੋਲਾਂ ਸੌ ਚੌਂਤੀ ਵਿੱਚ ਹੋਈ ਹੈ।
ਔਰ ਸ਼ਾਹੀ ਬਾਜ ਮੁਗਲਾਂ ਦਾ ਸੀਗਾ, ਸਿੱਖਾਂ ਨੇ ਲੈ ਲਿਆ ਸੀ, ਵਾਪਸ ਨਹੀਂ ਕੀਤਾ, ਇਸ ਤੇ ਲੜਾਈ ਹੋਈ। ਦੂਜੀ ਲੜਾਈ ਹੈ ਲਹਿਰਾ ਦੀ ਲੜਾਈ, ਬਠਿੰਡੇ ਦੇ ਨੇੜੇ ਲਹਿਰਾ ਦੀ ਲੜਾਈ ਹੈ। ਔਰ ਇਸ ਲੜਾਈ ਦਾ ਕਾਰਨ ਸੀ ਦੋ ਘੋੜੇ ਦਿਲਬਾਗ ਤੇ ਗੁਲਬਾਗ। ਇਹ ਵੀ ਸੋਲਾਂ ਸੌ ਚੌਂਤੀ 'ਚ ਲੜਾਈ ਹੋਈ ਹੈ। ਇਹ ਘੋੜੇ ਸਿੱਖਾਂ ਦੇ ਸੀ, ਮੁਗਲਾਂ ਨੇ ਖੋਹ ਲਏ, ਬਿਧੀ ਚੰਦ ਵਾਪਸ ਲੈ ਕੇ ਆਇਆ ਸੀਗਾ। ਇਸ ਗੱਲ ਦਾ ਜਦੋਂ ਪਤਾ ਸ਼ਾਹਜਹਾਂ ਨੂੰ ਲੱਗਿਆ ਸੀ ਤਾਂ ਉਸਨੇ ਲੱਲਾ ਬੇਗ ਤੇ ਕਮਰ ਬੇਗ ਨੂੰ ਭੇਜਿਆ, ਠੀਕ ਹੈ। ਇਸ ਲੜਾਈ ਵਿੱਚ ਲੱਲਾ ਬੇਗ ਤੇ ਕਮਰ ਬੇਗ ਮਾਰੇ ਗਏ। ਜਿਹੜੀ ਅੰਮ੍ਰਿਤਸਰ ਸਾਹਿਬ ਦੀ ਲੜਾਈ ਸੀ, ਉਹਦੇ ਵਿੱਚ ਮੁਖਲਿਸ ਖਾਂ ਮਾਰਿਆ ਗਿਆ ਸੀਗਾ। ਔਰ ਜਿਹੜੀ ਆਪਣੇ ਕੋਲ ਤੀਸਰੀ ਲੜਾਈ ਹੈ, ਉਹ ਤੀਸਰੀ ਲੜਾਈ ਸੀਗੀ ਕਰਤਾਰਪੁਰ ਸਾਹਿਬ ਦੀ ਲੜਾਈ। ਇਸ ਲੜਾਈ ਦਾ ਕਾਰਨ ਹੈ ਪੈਂਦਾ ਖਾਂ। ਹੁਣ ਤਾਂ ਸਿੱਧਾ ਸਿੱਧਾ ਹੀ ਵੀ ਪੈਂਦਾ ਖਾਂ ਨੌਕਰੀ ਕਰਦਾ ਸੀ, ਉਹਨੂੰ ਹਟਾ ਦਿੱਤਾ ਤੇ ਫਿਰ ਗੁਰੂ ਜੀ ਦੇ ਖਿਲਾਫ ਹੋ ਗਿਆ। ਤੇ ਪੈਂਦਾ ਖਾਂ ਦੇ ਨਾਲ ਕਾਲੇ ਖਾਂ ਨੂੰ ਨਾਲ ਲਾ ਕੇ ਤੇ ਸ਼ਾਹਜਹਾਂ ਨੇ ਸਿੱਖਾਂ ਦੇ ਖਿਲਾਫ ਫੌਜ ਭੇਜੀ ਸੀ, ਉਹ ਵੀ ਲੜਾਈ ਵਿੱਚ ਮਾਰੇ ਗਏ, ਠੀਕ ਹੈ। ਤੇ ਕਰਤਾਰਪੁਰ ਦੀ ਲੜਾਈ ਵਿੱਚ ਗੁਰੂ ਜੀ ਦੇ ਬੇਟੇ ਜਿਹੜੇ ਉਹ ਲੜੇ ਸੀਗੇ, ਬਾਬਾ ਗੁਰਦਿੱਤ ਤੇ ਗੁਰੂ ਤੇਗ ਬਹਾਦਰ ਜੀ। ਫਗਵਾੜਾ ਦੀ ਲੜਾਈ ਸੋਲਾਂ ਸੌ ਪੈਂਤੀ, ਮੁਗਲਾਂ ਵੱਲੋਂ ਕੌਣ ਸੀ? ਮੁਗਲ ਸੂਬੇਦਾਰ ਅਹਿਮਦ ਖਾਂ। ਕਾਰਨ ਵੀ ਗੁਰੂ ਜੀ ਫਗਵਾੜਾ ਵਿਖੇ ਥੋੜ੍ਹੇ ਸਮੇਂ ਲਈ ਠਹਿਰੇ ਸੀ ਤੇ ਅਚਾਨਕ ਉਹਨਾਂ ਤੇ ਹਮਲਾ ਕਰ ਦਿੱਤਾ। ਇਹ ਲੜਾਈ ਕੋਈ ਜ਼ਿਆਦਾ ਮਹੱਤਵਪੂਰਨ ਨਹੀਂ ਮੰਨੀ ਜਾਂਦੀ। ਇਹ ਚਾਰ ਲੜਾਈਆਂ ਨੇ, ਕਦੋਂ ਹੋਈ, ਕੀ ਕਾਰਨ ਸੀ, ਕੌਣ ਜਿੱਤਿਆ, ਇਸ ਤਰੀਕੇ ਨਾਲ ਤੁਸੀਂ ਇਸ ਇਹਨਾਂ ਲੜਾਈਆਂ ਨੂੰ ਯਾਦ ਕਰ ਸਕਦੇ ਹੋ।